ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਗੁਰੂ ਘਰ ਦੇ ਇਤਿਹਾਸ ਦੀ, ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਜੀ, ਜੋ ਇਹ ਗੁਰਦੁਆਰਾ ਸਾਹਿਬ ਪਿੰਡ ਚੱਬੇ ਦੀ ਧਰਤੀ ਤੇ ਹੈ। ਜਦੋਂ ਅੰਮ੍ਰਿਤਸਰ ਤੋਂ ਆਪਾਂ ਤਰਨਤਾਰਨ ਸਾਹਿਬ ਨੂੰ ਚੱਲਦੇ ਹਾਂ ਤਾਂ ਗੁਰਵਾਲੀ ਅੱਡਾ ਲੰਘ ਕੇ ਸੱਜੇ ਹੱਥ ਇਹ ਗੁਰਦੁਆਰਾ ਸਾਹਿਬ ਹੈ। gurudwara taahla sahib ਇੱਕ ਵੱਡਾ ਗੇਟ ਬਣਿਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਮੇਨ ਰੋਡ ਤੋਂ 100 ਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਗੁਰੂ ਘਰ ਦਾ ਇਤਿਹਾਸ ਉਦੋਂ ਸ਼ੁਰੂ ਹੁੰਦਾ ਹੈ ਜਦੋਂ baba deep singh ji ਜੰਗ ਲੜਦੇ ਹੋਏ ਆਉਂਦੇ ਨੇ ਤੇ ਇੱਥੇ ਆ ਕੇ ਉਹਨਾਂ ਦਾ ਸੀਸ ਜਿਹੜਾ ਉਹ ਧੜ ਤੋਂ ਅਲੱਗ ਹੋ ਜਾਂਦਾ ਹੈ। baba deep singh ji ਨੇ ਜਹਾਨ ਖਾਨ ਦੀ ਅਗਵਾਈ ਵਿੱਚ ਮੁਗਲਾਂ ਵਿਰੁੱਧ ਲੜਾਈ ਲੜੀ ਸੀ। baba deep singh ji ਨੇ ਆਪਣੀ 15 ਕਿਲੋ ਖੰਡਾ ਦੋ ਧਾਰੀ ਤਲਵਾਰ ਨਾਲ ਲੜਾਈ ਲੜੀ। ਹਰ ਸਿੱਖ ਨੇ ਇੰਨੀ ਬਹਾਦਰੀ ਅਤੇ ਦਲੇਰੀ ਨਾਲ ਮੁਕਾਬਲਾ ਕੀਤਾ ਕਿ ਦੁਸ਼ਮਣ ਲਗਭਗ ਹਾਰ ਗਿਆ ਸੀ। ਲੜਾਈ ਦੇ ਦੌਰਾਨ ਜਹਾਨ ਖਾਨ ਨੇ ਬੰਦਿਆਂ ਲਈ ਤਾਕਤ ਦੀ ਇੱਕ ਵੱਡੀ ਫੌਜ ਪਹੁੰਚੀ, ਜਿਸ ਨੇ ਸਿੱਖਾਂ ਦੇ ਵਿਰੁੱਧ ਰੁਕਾਵਟਾਂ ਨੂੰ ਮੋੜ ਦਿੱਤਾ। ਫਿਰ ਵੀ baba deep singh ji ਦੇ ਮੁਖੀ ਵਜੋਂ ਲੜਦੇ ਰਹੇ ਅਤੇ ਅੰਮ੍ਰਿਤਸਰ ਵੱਲ ਵੱਧਦੇ ਰਹੇ। ਇਸੇ ਜਗ੍ਹਾ ਤੇ ਬਾਬਾ ਜੀ ਦਾ ਧੜ ਸਰੀਰ ਤੋਂ ਅਲੱਗ ਹੋਇਆ ਸੀ। ਇਹ ਦੇਖ ਕੇ ਇੱਕ ਨੌਜਵਾਨ ਸਿੱਖ ਯੋਧੇ ਨੇ ਬਾਬਾ ਜੀ ਨੂੰ ਕਿਹਾ, ਬਾਬਾ ਜੀ, ਤੁਸੀਂ ਤਾਂ ਅਰਦਾਸ ਵਿੱਚ ਕਿਹਾ ਸੀ ਕਿ ਦਰਬਾਰ ਸਾਹਿਬ ਦੇ ਅੰਦਰ ਤੱਕ ਜਾ ਕੇ ਸ਼ਹੀਦ ਹੋ ਜਾਵੋ, ਪਰ ਤੁਸੀਂ ਇੱਥੇ ਲੜਾਈ ਤੋਂ ਸੰਨਿਆਸ ਲੈ ਰਹੇ ਹੋ। ਇਹ ਸੁਣ ਕੇ baba deep singh ji ਤੁਰੰਤ ਖੜ੍ਹੇ ਹੋ ਗਏ, ਆਪਣਾ ਕੱਟਿਆ ਹੋਇਆ ਸਿਰ ਆਪਣੇ ਖੱਬੇ ਹੱਥ ਵਿੱਚ ਫੜਿਆ ਅਤੇ ਆਪਣੇ ਸੱਜੇ ਹੱਥ ਨਾਲ ਖੰਡੇ ਨੂੰ ਇੰਨੀ ਜ਼ੋਰ ਨਾਲ ਹਿਲਾ ਦਿੱਤਾ ਕਿ ਮੁਗਲ ਪਿੱਛੇ ਹਟ ਗਏ। baba deep singh ji ਜ਼ਖਮੀ ਹੋ ਕੇ ਵੀ ਉਦੋਂ ਤੱਕ ਲੜਦੇ ਰਹੇ ਜਦੋਂ ਤੱਕ ਉਹ ਹਰਿਮੰਦਰ ਸਾਹਿਬ ਨਹੀਂ ਪਹੁੰਚ ਗਏ। baba deep singh ji ਨੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਕੇ ਸ਼ੀਸ਼ ਭੇਂਟ ਕੀਤਾ। ਸੰਗਤ ਜੀ, ਇੱਥੇ ਇੱਕ ਪਵਿੱਤਰ ਸਰੋਵਰ ਵੀ ਬਣਿਆ ਹੋਇਆ ਹੈ। ਇਸ ਸਰੋਵਰ ਵਿੱਚ ਇਸ਼ਨਾਨ ਕਰਕੇ ਸੰਗਤਾਂ ਆਪਣੇ ਦੁੱਖ ਤੋਂ ਛੁਟਕਾਰਾ ਪਾਉਂਦੀਆਂ ਹਨ। ਇਸ ਸਰੋਵਰ ਦਾ ਇਤਿਹਾਸ ਇਹ ਹੈ ਸੰਗਤ ਜੀ, ਇਹ ਇੱਕ ਇਤਿਹਾਸਿਕ ਸਰੋਵਰ ਹੈ। ਇਸ ਦੇ ਵਿੱਚ ਬਾਬਾ ਜੀ ਦਾ ਰਕਤ ਡੁੱਲਿਆ ਸੀ। ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਬਾਬਾ ਜੀ ਦੀ ਸਮਾਧਾ ਬਣੀ ਹੋਈ ਹੈ। ਇਹ ਉਹ ਸਥਾਨ ਹੈ ਜਿੱਥੇ ਬਾਬਾ ਜੀ ਆਪਣੀ ਸ਼ਹੀਦੀ ਤੋਂ ਬਾਅਦ ਬੈਠਦੇ ਸੀ। ਉੱਥੇ ਇੱਕ ਟਾਹਲੀ ਹੋਇਆ ਕਰਦੀ ਸੀ। ਇਹ ਜਗ੍ਹਾ ਤੇ ਬਾਬਾ ਜੀ ਦੀ ਸ਼ਹੀਦੀ ਹੁੰਦੀ ਹੈ। ਬਾਬਾ ਜੀ ਉਸ ਟਾਹਲੀ ਥੱਲੇ ਸ਼ਹੀਦੀ ਤੋਂ ਬਾਅਦ ਬੈਠਦੇ ਹੁੰਦੇ ਸਨ। ਉਹ ਟਾਹਲੀ ਨੂੰ ਕਿਸੇ ਸਿੰਘ ਵੱਲੋਂ ਕੱਟ ਦਿੱਤਾ ਗਿਆ ਸੀ।
ਉਸ ਤੋਂ ਬਾਅਦ baba deep singh ji ਮਹਾਰਾਜ ਜੀ ਨੇ ਉਸ ਸਿੰਘ ਨੂੰ ਦਰਸ਼ਨ ਦਿੱਤੇ ਅਤੇ ਬਾਬਾ ਜੀ ਨੇ ਕਿਹਾ, ਇਹ ਜਗ੍ਹਾ ਮੇਰੀ ਹੈ। ਉਸ ਸਿੰਘ ਦੇ ਪਰਿਵਾਰ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਸ ਪਰਿਵਾਰ ਨੇ ਬਾਬਾ ਜੀ ਨੂੰ ਅਰਦਾਸ ਬੇਨਤੀ ਕੀਤੀ, ਮਹਾਰਾਜ, ਇਹ ਬੱਚੇ ਨੂੰ ਮਾਫ ਕਰ ਦਿਓ, ਇਸ ਕੋਲੋਂ ਅਣਜਾਣੇ ਭੁੱਲ ਹੋਈ ਹੈ, ਅਸੀਂ ਕੁਝ ਜ਼ਮੀਨ ਇਸ ਜਗ੍ਹਾ ਦੇ ਨਾਮ ਕਰ ਦਿੰਦੇ ਹਾਂ। ਉਸ ਤੋਂ ਬਾਅਦ ਬਾਬਾ ਜੀ ਨੇ ਹੁਕਮ ਕੀਤਾ, ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਾਇਆ ਜਾਵੇ। ਉਸ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਦਾ ਕੰਮ ਚੱਲਿਆ ਅਤੇ ਇਸ ਟਾਹਲੀ ਨੂੰ ਵੱਢਣ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਟਾਹਲਾ ਸਾਹਿਬ ਪਿਆ। ਇਸ ਸਥਾਨ ਤੇ ਸ਼ਹੀਦ ਸਿੰਘਾਂ ਦੀ ਜੋਤ ਹਰ ਸਮਾਂ ਜਗਦੀ ਰਹਿੰਦੀ ਹੈ। ਜਿਹੜੇ ਵੀ ਇੱਥੇ ਸ਼ਰਧਾ ਦੇ ਨਾਲ ਘਿਓ ਚੜ੍ਹਾਉਂਦੇ ਅਤੇ ਉਸ ਜੋਤ ਦੇ ਘਿਓ ਨੂੰ ਆਪਣੇ ਨਾਲ ਲੈ ਕੇ ਜਾਂਦੇ ਹਨ, ਉਸ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਹਨ ਅਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਸੰਗਤ ਜੀ, ਇਹ ਸੀ ਸ਼੍ਰੀ ਗੁਰਦੁਆਰਾ ਟਾਹਲਾ ਸਾਹਿਬ ਜੀ ਦਾ ਇਤਿਹਾਸ। ਤੁਹਾਨੂੰ ਸੁਣ ਕੇ ਕਿਵੇਂ ਲੱਗਿਆ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।